ਹਲਕਾ ਹੁਸ਼ਿਆਰਪੁਰ ਤੋਂ ਭਾਜਪਾ ਹਾਈ ਕਮਾਂਡ ਵੱਲੋਂ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਦੀ ਜਗ੍ਹਾ ਤੇ ਇਸ ਵਾਰ ਉਹਨਾਂ ਦੀ ਧਰਮ ਪਤਨੀ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੂੰ ਟਿਕਟ ਦਿੱਤੀ ਗਈ ਹੈ। ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੂੰ ਟਿਕਟ ਮਿਲਣ ਤੋਂ ਬਾਅਦ ਜਿੱਥੇ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਹਲਕੇ ਵਿੱਚ ਵੋਟਰਾਂ ਨਾਲ ਰਾਬਤਾ ਕਾਇਮ ਕਰਕੇ ਆਪਣੇ ਹੱਕ ਵਿੱਚ ਵੋਟਾਂ ਦੀ ਅਪੀਲ ਕਰ ਰਹੇ ਨੇ, ਉੱਥੇ ਹੀ ਇਸ ਚੋਣ ਮੁਹਿੰਮ ਵਿੱਚ ਸੋਮ ਪ੍ਰਕਾਸ਼ ਕੈਂਥ ਵੀ ਵੱਧ ਚੜ੍ਹ ਕੇ ਯੋਗਦਾਨ ਪਾ ਰਹੇ ਨੇ। ਇਸ ਦੇ ਚੱਲਦਿਆਂ ਹੀ ਸੋਮ ਪ੍ਰਕਾਸ਼ ਕੈਂਥ ਵੱਲੋਂ ਮਹੱਲਾ ਵਿਕਾਸ ਨਗਰ ਵਿਖੇ ਮਹੱਲਾ ਵਾਸੀਆਂ ਨਾਲ ਮੀਟਿੰਗ ਕੀਤੀ ਗਈ। ਮੀਟਿੰਗ ਵਿੱਚ ਸੋਮ ਪ੍ਰਕਾਸ਼ ਦਾ ਪਹੁੰਚਣ ਤੇ ਮਹੱਲਾ ਵਾਸੀਆਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਜਿੱਥੇ ਵੱਖ-ਵੱਖ ਬੁਲਾਰਿਆਂ ਨੇ ਸੋਮ ਪ੍ਰਕਾਸ਼ ਨੂੰ ਵਿਸ਼ਵਾਸ ਦਿਵਾਇਆ ਕਿ ਇਸ ਵਾਰ ਉਹ ਅਨੀਤਾ ਸੋਮ ਪ੍ਰਕਾਸ਼ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣਗੇ, ਉੱਥੇ ਹੀ ਸੋਮ ਪ੍ਰਕਾਸ਼ ਨੇ ਕਿਹਾ ਕਿ ਉਹਨਾਂ ਵੱਲੋਂ ਪਾਰਟੀ ਵਿੱਚ ਪਿਛਲੇ ਕਾਫੀ ਸਾਲਾਂ ਤੋਂ ਵੱਖ-ਵੱਖ ਅਹੁਦਿਆਂ ਤੇ ਰਹਿ ਕੇ ਜੋ ਸੇਵਾ ਕਰਨ ਦਾ ਮੌਕਾ ਮਿਲਿਆ ਹੈ, ਉਸ ਸਮੇਂ ਦੌਰਾਨ ਉਹਨਾਂ ਨੇ ਫਗਵਾੜਾ ਦਾ ਬਹੁਤ ਵਿਕਾਸ ਕਰਵਾਇਆ ਹੈ। ਉਹਨਾਂ ਵੀ ਸਮੂਹ ਮਹੱਲਾ ਵਾਸੀਆਂ ਨੂੰ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਦੇ ਹੱਕ ਵਿੱਚ ਵੋਟਾਂ ਪਾ ਕੇ ਜਿਤਾਉਣ ਦੀ ਅਪੀਲ ਕੀਤੀ।
ਬਹੁਤ ਵਾਰੀ ਇੱਥੇ ਆਉਣਾ ਜਾਣਾ ਰਿਹਾ। ਕੋਈ ਵਕਤ ਸੀ ਤੇ ਸੜਕਾਂ ਤੇ ਲੰਘਣਾ ਬੜਾ ਔਖਾ ਹੁੰਦਾ ਸੀ। ਕਈ ਸਾਹਿਬ ਨੇ ਕਿਹਾ ਵੀ ਸਾਡੀਆਂ ਸੜਕਾਂ ਬਣਾਓ, ਕਿਉਂਕਿ ਮੈਂ ਉਦੋਂ ਐਮਐਲਏ ਸੀ। ਸੜਕਾਂ ਵੀ ਮੇਰੇ ਸਾਹਮਣੇ ਬਣਦੀਆਂ ਦੇਖੀਆਂ, ਲਾਈਟਾਂ ਵੀ ਲੱਗਦੀਆਂ ਦੇਖੀਆਂ। ਇਹ ਇਲਾਕਾ ਬਹੁਤ ਪਿੱਛੇ ਸੀ, ਇਹਦਾ ਵਿਕਾਸ ਅਸੀਂ ਕੀ ਕਰ ਸਕੇ। ਮੈਨੂੰ ਇਸ ਗੱਲ ਦੀ ਸੰਤੁਸ਼ਟੀ ਹੈ ਕਿ ਐਜ਼ ਐਮਐਲਏ ਮੈਂ ਫਗਵਾੜੇ ਦੇ ਬਹੁਤ ਸਾਰੇ ਕੰਮ ਕਰ ਸਕਿਆ। ਪੁਲ ਬਣਨਾ ਹੋਵੇ, ਲਾਈਟਾਂ ਲਾਉਣੀਆਂ ਹੋਣ, ਸੜਕਾਂ ਬਣਨੀਆਂ ਹੋਣ, ਸੀਵਰੇਜ ਦਾ ਕੰਮ ਹੋਵੇ, ਇੰਨਾ ਸ਼ਾਇਦ ਹੀ ਕਿਸੇ ਪੰਜਾਬ ਦੇ ਜ਼ਿਲ੍ਹੇ 'ਚ ਕੰਮ ਹੋਇਆ ਹੋਵੇ, ਪੰਜਾਬ ਦੇ ਕਿਸੇ ਸ਼ਹਿਰ 'ਚ ਕੰਮ ਹੋਇਆ ਹੋਵੇ। ਮੈਂ ਇਸ ਮਹਿਕਮੇ 'ਚ ਸੀਪੀਐਸਸੀ 'ਚ ਚੀਫ ਪਾਰਲੀਮੈਂਟਰੀ ਸੈਕਟਰੀ ਸੀ। ਇਸ ਕਰਕੇ ਮੈਂ ਜਿੰਨੇ ਕੰਮ ਸਰਕਾਰ ਤੋਂ ਕਰਾ ਸਕਿਆ, ਉਹ ਕੀਤੇ। ਬਹੁਤ ਸਾਰੇ ਮੁਹੱਲੇ ਜਿੱਥੇ ਵੜਨਾ ਔਖਾ ਸੀ, ਜਿੱਥੇ ਪਾਣੀ ਦਾ ਕੋਈ ਨਿਕਾਸ ਨਹੀਂ ਸੀ, ਜਿੱਥੇ ਪੈਦਲ ਵੀ ਲੰਘਣਾ ਔਖਾ ਸੀ, ਮੈਂ ਉਹਨਾਂ ਇਲਾਕਿਆਂ ਵਿੱਚ ਪਾਣੀ ਦਾ ਨਿਕਾਸ, ਸੀਵਰੇਜ ਦਾ ਪ੍ਰਬੰਧ, ਲਾਈਟਾਂ, ਸੜਕਾਂ ਬਣਾਈਆਂ ਔਰ ਲੋਕੀ ਖੁਸ਼ ਵੀ ਨੇ। ਜਿੱਥੇ ਲੋਕਾਂ ਦਾ ਪਾਣੀ ਦੇ ਨਿਕਾਸ ਲਈ ਪਾਣੀ ਕਿਤੇ ਅਸੀਂ ਡੀਜ਼ਲ ਦਾ ਇੰਜਣ ਲਾ ਕੇ ਪਾਣੀ ਕਿਤੇ ਕੱਢਦੇ ਸੀ, ਅੱਜ ਉੱਥੇ ਬਹੁਤ ਵਧੀਆ ਸੜਕਾਂ ਬਣੀਆਂ, ਪਾਣੀ ਦਾ ਪ੍ਰਬੰਧ, ਲਾਈਟਾਂ ਦਾ ਪ੍ਰਬੰਧ ਕਰ ਚੁੱਕੇ। ਇਸ ਗੱਲ ਦੀ ਮੈਨੂੰ ਵਿਸ਼ੇਸ਼ ਸੰਤੁਸ਼ਟੀ ਵੀ ਹੈ। ਔਰ ਪੰਜਾਬ 'ਚ ਇੱਕੋ ਇੱਕ ਸ਼ਹਿਰ ਹੋਣਾ ਫਗਵਾੜਾ ਛੋਟਾ, ਜਿੱਥੇ ਤਹਿਸੀਲ ਹੋਵੇ ਔਰ ਉੱਥੇ ਪਾਰਕਿੰਗ ਬਣੀ ਹੋਵੇ ਕਾਰਾਂ ਦੀ, 300 ਗੱਡੀ ਦੀ ਪਾਰਕਿੰਗ ਮੈਂ ਸਟੇਸ਼ਨ ਦੇ ਬਾਜ਼ਾਰ ਦੇ ਸਾਹਮਣੇ ਬਣਾਈ। ਕਿਸੇ ਨੇ ਸੋਚਿਆ ਵੀ ਨਹੀਂ ਸੀ ਕਾਰ ਪਾਰਕਿੰਗ ਇੱਥੇ ਬਣ ਸਕਦੀ। ਕਰੋੜਾਂ ਰੁਪਏ ਲਾ ਕੇ ਅਸੀਂ ਕਾਰ ਦੀ ਪਾਰਕਿੰਗ ਬਣਾਈ। ਆਡੀਟੋਰੀਅਮ ਬਹੁਤ ਵਧੀਆ ਬਣਾਇਆ। ਖੇਡ ਦਾ ਸਟੇਡੀਅਮ ਬਣ ਰਿਹਾ ਸੀ, ਉਹ ਪਿੱਛੇ ਰਹਿ ਗਿਆ ਕਿਉਂਕਿ ਸਰਕਾਰ ਬਦਲ ਗਈ ਤੇ ਮੁੜ ਕੇ ਉਹਦਾ ਕੰਮ ਕੋਈ ਨਹੀਂ ਕੀਤਾ। ਮੈਨੂੰ 5 ਸਾਲ ਤੁਸੀਂ ਉਹਨਾਂ ਨਾਲ ਕੰਮ ਕਰਨ ਦਾ ਮੌਕਾ ਦਿੱਤਾ। ਉਹਨਾਂ ਦੀ ਕੈਬਨਿਟ 'ਚ, ਕੌਂਸਲ ਆਫ ਮਿਨਿਸਟਰ 'ਚ ਉਹਨਾਂ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ।
ਇਸ ਵਾਰੀ ਉਹਨਾਂ ਨੂੰ ਮੌਕਾ ਦਿੱਤਾ। ਇਸ ਕਰਕੇ ਵਿਸ਼ੇਸ਼ ਤੌਰ ਤੇ ਲੇਡੀਜ਼ ਦਾ ਖੁਸ਼ੀ ਹੋਣੀ ਚਾਹੀਦੀ ਹੈ ਕਿ ਅਸੀਂ ਇਸ ਵਾਰ ਆਪਣਾ ਨੁਮਾਇੰਦਾ ਔਰਤ ਦੇ ਰੂਪ ਵਿੱਚ ਉਹਨਾਂ ਦੇ ਵਿੱਚੋਂ ਬਣਾ ਕੇ ਭਾਰਤ ਦੀ ਸੰਸਦ ਭੇਜਾਂਗੇ ਔਰ ਇਸ ਦਾ ਮਾਣ ਵੀ ਰਹੇਗਾ, ਸਾਨੂੰ ਖੁਸ਼ੀ ਵੀ ਹੋਏਗੀ। ਮੋਦੀ ਸਾਹਿਬ ਦੀ ਇਸ ਚੁਆਇਸ ਤੇ ਫੁੱਲ ਚੜਾਉਣੇ, ਅਸੀਂ ਉਹਨਾਂ ਦੇ ਹੱਥ ਮਜ਼ਬੂਤ ਕਰ ਰਹੇ ਹਾਂ। ਉਹਨਾਂ ਨੇ 400 ਪਾਰ ਦਾ ਨਾਅਰਾ ਦਿੱਤਾ ਹੈ ਔਰ 400 ਪਾਰ ਹੋ ਵੀ ਜਾਣੇ ਹੈ, ਪਰ ਉਹਦੇ ਵਿੱਚ ਸਾਡਾ ਹਿੱਸਾ ਹੋਵੇ, ਹੁਸ਼ਿਆਰਪੁਰ ਦਾ ਹਿੱਸਾ ਹੋਵੇ।
छोटी उनकी इच्छाओं को पूरा करने का मैम पूरा प्रयास करते हैं। वैसे मैम जब तीज का त्यौहार मनाते हैं, लोहड़ी मनाते हैं, सब धर्म वालों को मनाते हैं, बुलाते हैं, इतना सम्मान करते हैं सबका, तो हमारा फ़र्ज बनता है कि ऐसे व्यक्ति को बार बार भारत को ऊंचा उठाने के लिए जो हमें अवसर मिलते हैं बार बार, हम उनका पूरा लाभ उठाएं। इसमें हमारा भी फ़ायदा है और सबका फ़ायदा है, क्योंकि भारत सोने की चिड़िया बनने जा रहा है, भारत स्वर्णिम युग बनने जा रहा है, भारत स्वर्णिम युग बनने जा रहा है। जब हम नारियों को आगे करेंगे, नारी शक्ति को आगे करेंगे, पीछे तो भाई लोग हैं ही हैं, आगे नारी शक्ति होगी तो नेचुरल जो भारत का विकास होगा। वैसे भी कहते हैं ना, माता प्रथम गुरु होती है, तो माताओं को पूरा मौका दिया गया है कि विकास के पथ पर हम सबको आगे मिलकर चलें, मैम के हाथ मजबूत करें।
ਇਸੇ ਤਰ੍ਹਾਂ ਹੀ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਵੱਲੋਂ ਟਿਕਟ ਮਿਲਣ ਤੋਂ ਬਾਅਦ ਹੁਸ਼ਿਆਰਪੁਰ ਦੇ ਹਲਕਾ ਚੱਬੇਵਾਲ ਦਾ ਦੌਰਾ ਕੀਤਾ ਗਿਆ। ਇਸ ਦੌਰਾਨ ਉਨ੍ਹਾਂ ਜਿੱਥੇ ਪਾਰਟੀ ਵਰਕਰਾਂ ਤੇ ਵੋਟਰਾਂ ਨਾਲ ਮੁਲਾਕਾਤ ਕੀਤੀ, ਉੱਥੇ ਹੀ ਉਨ੍ਹਾਂ ਚੱਬੇਵਾਲ ਦੇ ਵੱਖ-ਵੱਖ ਧਾਰਮਿਕ ਸਥਾਨਾਂ ਦੇ ਦਰਸ਼ਨ ਦੀਦਾਰ ਕਰ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਵੀ ਪ੍ਰਾਪਤ ਕੀਤਾ। ਇਸ ਦੌਰਾਨ ਉਨ੍ਹਾਂ ਨਾਲ ਸਾਬਕਾ ਮੇਅਰ ਅਰੁਣ ਖੋਸਲਾ ਅਤੇ ਡਾਕਟਰ ਦਿਲਬਾਗ ਰਾਏ ਵੀ ਮੌਜੂਦ ਸਨ। ਆਪਣੇ ਸੰਬੋਧਨ ਵਿੱਚ ਵੱਖ-ਵੱਖ ਬੁਲਾਰਿਆਂ ਤੋਂ ਇਲਾਵਾ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੇ ਵੋਟਰਾਂ ਨੂੰ ਅਪੀਲ ਕੀਤੀ ਕਿ ਜਿਸ ਤਰ੍ਹਾਂ ਸੋਮ ਪ੍ਰਕਾਸ਼ ਨੇ ਆਪਣੇ ਕਾਰਜਕਾਲ ਦੌਰਾਨ ਹਲਕੇ ਦੀ ਸੇਵਾ ਕੀਤੀ ਹੈ, ਉਸੇ ਤਰ੍ਹਾਂ ਹੀ ਉਹ ਵੀ ਹਲਕੇ ਦੀ ਸੇਵਾ ਕਰਨਗੇ ਤੇ ਅਧੂਰੇ ਪਏ ਵਿਕਾਸ ਕਾਰਜਾਂ ਨੂੰ ਪੂਰਾ ਕਰਵਾਉਣਗੇ।
ਬਹੁਤ ਅੱਛਾ ਆ। ਅੱਜ ਗੁਰੂ ਸਾਹਿਬਾਨਾਂ ਦੇ ਧਾਰਮਿਕ ਸਥਾਨਾਂ ਦੇ ਉੱਪਰ ਦਰਸ਼ਨ ਕਰ ਰਹੀ ਹਾਂ। ਮਨ ਨੂੰ ਬਹੁਤ ਸੰਤੁਸ਼ਟੀ ਮਿਲ ਰਹੀ ਹੈ ਔਰ ਸਾਰਿਆਂ ਦਾ ਬਹੁਤ ਆਸ਼ੀਰਵਾਦ ਮਿਲ ਰਿਹਾ ਆ ਔਰ ਪਰਮਾਤਮਾ ਜ਼ਰੂਰ ਉਹਨਾਂ ਦੇ ਆਸ਼ੀਰਵਾਦ ਨੂੰ ਕਾਮਯਾਬ ਕਰੂਗਾ, ਕਿਉਂਕਿ ਇਹ ਰੱਬ ਦਾ ਰੂਪ ਹੈ ਸਾਰੇ। ਜਿੱਥੇ ਜਿੱਥੇ ਵੀ ਮੈਂ ਗਈ ਹਾਂ ਡੇਰਿਆਂ ਤੇ, ਉਹਨਾਂ ਸਭ ਨੇ ਆਸ਼ੀਰਵਾਦ ਦਿੱਤਾ ਹੈ ਜਿੱਤ ਦਾ ਔਰ ਇਹ ਜਿਹੜੀ ਆਸ ਹੈ ਸਭ ਦੀ, ਇਹ ਜ਼ਰੂਰ ਪੂਰੀ ਹੋਊਗੀ। ਮੈਨੂੰ ਵੀ ਪੂਰਾ ਵਿਸ਼ਵਾਸ ਹੈ ਕਿ ਪਹਿਲਾਂ ਆਪਣਾ ਵਿਸ਼ਵਾਸ ਜਿੱਤਣਾ ਬਹੁਤ ਜ਼ਰੂਰੀ ਹੁੰਦਾ ਹੈ ਔਰ ਫਿਰ ਅੱਗੇ ਕੰਮ ਹੁੰਦੇ ਆ। ਅੱਜ ਸਾਰੇ ਅਲੱਗ-ਅਲੱਗ ਡੇਰਿਆਂ ਦੇ, ਹੁਣ ਦੋ ਹੁੱਤਾਂ ਵਾਲੇ ਬਾਬਾ ਜੀ ਦੇ ਡੇਰੇ ਤੇ ਖੜ੍ਹੇ ਆ ਔਰ ਉਹਨਾਂ ਦਾ ਬਹੁਤ ਆਸ਼ੀਰਵਾਦ ਮਿਲਿਆ, ਬਹੁਤ ਪਿਆਰ ਮਿਲਿਆ ਉਹਨਾਂ ਦਾ ਔਰ ਪਰਮਾਤਮਾ ਕਰੇ ਐਦਾਂ ਹੀ ਇਹਨਾਂ ਦਾ ਆਸ਼ੀਰਵਾਦ ਲੈਣ ਦਾ ਮੌਕਾ ਮਿਲਦਾ ਰਹੇ ਔਰ ਜ਼ਿੰਦਗੀ ਦਾ ਰਸਤਾ ਜਿਹੜਾ ਆ ਉਹ ਸਫਲ ਹੁੰਦਾ ਰਹੇ, ਇਹੀ ਅਰਦਾਸ ਹੈ ਪਰਮਾਤਮਾ ਅੱਗੇ।
ਅਨੀਤਾ ਸੋਮ ਪ੍ਰਕਾਸ਼ ਜੀ ਹਲਕਾ ਚੱਬੇਵਾਲ ਦੇ ਸਮੂਹ ਜਿਹੜੇ ਧਾਰਮਿਕ ਸਥਾਨ ਨੇ, ਉੱਥੇ ਨਮਨ ਕਰਨ ਆਏ ਨੇ, ਨਤਮਸਤਕ ਹੋਏ ਨੇ ਔਰ ਸਾਰਿਆਂ ਦਾ ਬੜਾ ਆਸ਼ੀਰਵਾਦ ਮਿਲਿਆ ਹੈ ਤੇ ਸਾਰੇ ਜਿਹੜੇ ਨਾਲ ਅਸੀਂ ਚੱਲ ਰਹੇ ਹਾਂ, ਉਹਨਾਂ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਹੈ, ਕਿਉਂਕਿ ਇਹ ਧਾਰਮਿਕ ਸਥਾਨ ਤੇ ਆ ਕੇ ਬੜਾ ਸਕੂਨ ਮਿਲਦਾ ਹੈ, ਸੰਤੁਸ਼ਟੀ ਮਿਲਦੀ ਹੈ ਤੇ ਪਰਮਪਿਤਾ ਪਰਮਾਤਮਾ ਵੱਲੋਂ ਵੀ ਇੱਕ ਆਸ਼ੀਰਵਾਦ ਵੀ ਜਿਹੜਾ ਹੈ ਇੱਥੇ ਸਾਨੂੰ ਮਿਲਿਆ।